ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਮੈਂ ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਤੇ ਗੱਲ ਕੁਛ ਇਸ ਤਰ੍ਹਾਂ ਵਾ, ਅੱਜ ਹੈਗਾ ਲਾਸਟ ਦਿਨ ਮੇਲੇ ਦਾ, ਰਾਜਾ ਸਾਹਿਬ ਜੀ ਦਾ, ਵੀ ਸਾਰਿਆਂ ਨੇ ਸੁਣਿਆ ਹੋਣਾ ਹੈ ਨਾ। ਤੇ ਅਸੀਂ ਜਾਣਾ ਸਵੇਰੇ ਸੀਗਾ, ਸਵੇਰੇ ਗਰਮੀ ਬਹੁਤ ਸੀਗੀ ਤੇ ਕੁਛ ਕੰਮ ਵੀ ਪੈ ਗਿਆ ਸਾਨੂੰ, ਇਸ ਕਰਕੇ ਵੀ ਜਾ ਨਹੀਂ ਪਾਇਆ। ਤੇ ਜਿਹੜੇ ਮੁੰਡੇ ਨੇ ਨਾਲ ਜਾਣਾ ਸੀਗਾ ਹੁਣ, ਉਹਨੇ ਥੋੜ੍ਹਾ ਗੱਡੀ ਦਾ ਕੰਮ ਕਰਵਾਉਣਾ ਸੀ ਆਪਣਾ, ਤਾਂ ਉਸ ਕਰਕੇ ਵੀ ਆਪਾਂ ਜਾ ਨਹੀਂ ਸਕੇ ਹੈਗੇ। ਤੇ ਹੁਣ ਉਹਦਾ ਫੋਨ ਆਇਆ, ਕਹਿੰਦਾ ਵੀ ਆਪਾਂ ਹੁਣ ਨਿਕਲਦੇ ਹਾਂ। ਤੇ ਅਸੀਂ ਉਹੀ ਚੀਜ਼ ਆ ਵੀ ਮੈਂ ਹੁਣ ਹੁਣੇ ਜਸਟ ਕੋਲ ਆਈ ਆ ਤੇ ਮੈਂ ਹੁਣ ਮੁੰਡਾ ਆ ਰਿਹਾ ਵਾ ਤੇ ਆਪਾਂ ਵੀ ਰੈਡੀ ਰੂਡੀ ਹੁੰਦੇ ਆ ਤੇ ਫਿਰ ਆਪਾਂ ਜਾਂਦੇ ਆ ਰਾਜਾ ਸਾਹਿਬ ਤੇ ਦਰਸ਼ਨ ਕਰਦੇ ਆ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਤੁਹਾਨੂੰ ਦਿਖਾਨਾ ਮੈਂ ਅੱਗੇ ਹੁਣ ਆਪਾਂ ਕਿੱਦਾਂ, ਪਹਿਲਾਂ ਥੋੜ੍ਹੇ ਜਿਹੇ ਰੈਡੀ ਰੂਡੀ ਹੋ ਲਈਏ, ਥੋੜ੍ਹੇ ਜਿਹੇ ਮਤਲਬ ਐਂ ਬਣ ਜਾਈਏ ਮਾੜੇ ਜਿਹੇ, ਤੇ ਫਿਰ ਦਿਖਾਉਂਦੇ ਆ। ਹਾਂਜੀ, ਤੇ ਆਪਾਂ ਰੈਡੀ ਹੋ ਗਏ ਆ ਤੇ ਕੁੜਤਾ ਪਜਾਮਾ ਪਾ ਲਿਆ। ਮੈਂ ਕਿਹਾ ਵੀ ਇਹਦੇ ਵਿੱਚ ਮੈਂ ਕੰਫਰਟੇਬਲ ਹੁੰਦਾ ਵਾ ਨਾ, ਤੇ ਇਸ ਕਰਕੇ ਮੈਂ ਕੁੜਤਾ ਪਜਾਮਾ ਇਹੀ ਮਤਲਬ ਸਹੀ ਲੱਗੂਗਾ। ਨਾਲੇ ਵੈਸੇ ਵੀ ਆਪਾਂ ਚੰਗੀ ਜਗ੍ਹਾ 'ਤੇ ਚੱਲੇ ਹਾਂ ਤੇ ਉੱਥੇ ਮੱਥਾ ਟੇਕਣਾ, ਤੇ ਇੱਦਾਂ ਦੇ ਕੱਪੜੇ ਕੁੜਤਾ ਪਜਾਮਾ ਹੀ ਵਧੀਆ ਰਹਿੰਦਾ। ਤਾਂ ਕਰਕੇ ਹੁਣ ਗੱਡੀ, ਉਹ ਲੱਗਦਾ ਗੱਡੀ ਆ ਗਈ ਆ, ਤੇ ਤੁਹਾਨੂੰ ਮਿਲਾਉਂਦੇ ਹਾਂ ਮੁੰਡਿਆਂ ਨਾਲ ਵੀ, ਆਜੋ। ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ। ਕੀ ਹਾਲ ਆ ਜੱਸੀ? ਸਰਦਾਰ ਜੀ। ਓਹੋ, ਗਲਤ ਹੋ ਗਈ। ਸਰਦਾਰ ਜੀ, ਸਰਦਾਰ ਜੀ ਦੀ ਫੋਟੋ ਲੈ ਲਈ ਮੈਂ ਕਿਹਾ। ਹਾਂਜੀ ਵੀ ਆਪਾਂ ਨਿਕਲ ਚੁੱਕੇ ਹਾਂ ਹੁਣ ਤੇ ਦੇਖਦੇ ਹੁਣ ਆਪਾਂ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਦਾਂ ਕਿੱਥੇ ਜਾਣਾ ਕਿੱਥੇ। ਹੁਣ ਆਪਾਂ ਰੁਕਣਾ ਤਾਂ ਨਹੀਂ ਨਾ ਕਿਤੇ? ਤੇਲ ਗਏ ਨਹੀਂ ਤੇ ਪਵਾਉਣ? ਯਾਰ, ਦੇਖ ਨਹੀਂ ਰਿਹਾ ਹਰਸ਼।
ਕੰਮ ਤੋਂ ਆਇਆ।
ਸਰਦਾਰ ਜੀ। ਆਪਾਂ ਦਿਖਾਉਂਦੇ ਹਾਂ ਅੱਗੇ ਫਿਰ। ਦੁਬਾਰਾ ਦੁਬਾਰਾ ਕੀ ਹੋਇਆ ਸੀ?
ਇੱਕ ਵਾਰੀ ਨਾ ਗਿਆਨੀ ਲੜਾਈ ਤੇ ਗਿਆ ਸੀ।
ਅੱਛਾ।
ਤੇ ਉਹ ਗਿਆਨੀ ਨੂੰ ਪੁੱਛੋ ਵੀ ਕੀ ਗੱਲ ਹੋ ਗਈ ਸੀ।
ਦੱਸੋ ਸਰਦਾਰ ਜੀ, ਕੀ ਗੱਲ ਹੋਈ ਸੀ?
ਬਸ ਭਾਈ, ਇਹਨਾਂ ਨੂੰ ਪੁੱਛੋ।
ਬੋਲ ਯਾਰ।
ਬਹੁਤ ਮਾੜਾ ਹੋਇਆ।
ਹੈਂ?
ਬਹੁਤ ਮਾੜਾ।
ਫੈਮਿਲੀ ਵਲੌਗ ਆ ਤੇਰਾ?
ਕੀ?
ਹਾਂ, ਨਹੀਂ, ਨਹੀਂ।
ਨਹੀਂ, ਆਪਾਂ ਕੁਝ ਗਲਤ ਨਹੀਂ ਬੋਲਣਾ ਯਾਰ।
ਫਿਰ ਰਹਿਣ ਦੇ।
ਆਪਾਂ ਕੁਝ ਗਲਤ ਨਹੀਂ ਬੋਲਣਾ ਹੈਗਾ।
ਮਾੜਾ ਹਿੰਟ ਦੇ ਦੀਂ।
ਟੂੰ ਕਰ ਦੇ।
ਤੂੰ
ਆਹੋ, ਟੀ ਲਾ ਦੀਂ, ਟੀ।
ਟੀ? ਉਹ ਨਹੀਂ ਯਾਰ, ਫੇਰ ਪਤਾ ਕੀ ਗੱਲ ਆ, ਜੇ ਆਪਣੀ ਗੱਲ ਹੋਈ ਵੀ ਨੋਰਮਲ ਤੇ ਆਪਾਂ ਈ ਲਾਤੀ, ਉਹਨਾਂ ਨੇ ਕਹਿਣਾ ਖਰੇ ਕੁਝ ਗਲਤ ਹੀ ਬੋਲੇ ਇਹਨਾਂ ਨੇ, ਕਿ ਨਹੀਂ?
ਸਹੀ ਗੱਲ।
ਹਾਂ, ਤਾਂ ਕਰਕੇ। ਉਹ ਫੋਨ 'ਚ ਬਾਹਲਾ ਸੋਹਣਾ ਆ ਰਿਹਾ ਹਰਸ਼। ਓਏ। ਚੱਲ, ਆਪਣੇ ਤਾਂ ਰੰਗ ਸਾਫ਼ ਆਇਆ ਪ੍ਰਿੰਸ। ਇੱਧਰ ਚੈੱਕ ਕਰ ਯਾਰ ਮੇਰੇ ਤਾਂ ਮੂੰਹ।
ਆਪਾਂ ਕਿੰਨੇ ਵਜੇ ਪਹੁੰਚ ਜਾਂਗੇ ਯਾਰ ਉੱਥੇ?
ਗੁਲਾਟੀ ਚੱਲੇ।
ਗਲਤ।
ਪਹੁੰਚ ਜਾਣਾ 2:30 ਵਜੇ।
2:30 ਵਜੇ।
ਆ ਚੱਲੇ ਆ।
ਹਾਂ,
ਢਾਈ ਕਿੱਥੇ ਸਾਲਿਆ, 11 ਤੱਕ ਪਹੁੰਚ ਜਾਣਾ, ਕਿਉਂਕਿ ਭੀੜ ਵੀ ਹੋਣੀ ਆ ਉਹ ਰਸਤੇ 'ਚ ਤਾਂ। 11:30 ਵਜੇ।
ਉਹ ਰਾਹ ਸੁਣਨਾ ਹੀ ਆ, ਜੇ ਖੂਹ ਵਾਲੇ ਮਿਲ ਗਏ ਫੇਰ।
ਉਹ ਨਹੀਂ ਨਹੀਂ, ਦੱਸ ਤੂੰ
ਉੱਪਰ ਤੂੰ ਮੈਨੂੰ ਕਹਿੰਦਾ ਮੋਟਰਸਾਈਕਲ ਲੈ ਜਾ,
ਗਿਆਨੀ ਨੂੰ ਮੋਹਰੇ ਕਰ ਦੇਣਾ ਆਪਾਂ।
ਇਹਨੂੰ ਲੈ ਜਾਓ ਜੀ।
ਪਹਿਲਾਂ ਕਹਿੰਦਾ ਮੋਟਰਸਾਈਕਲ ਲੈ ਕੇ ਆਉਂਦੇ ਆ ਸਾਲੇ, ਮੈਂ ਕੋਕ ਹੋ ਗਈ ਨਾ ਰਾਤ ਨੂੰ।
ਉਹ ਨਹੀਂ ਨਹੀਂ,
ਪਲਟੀਨਾ ਉੱਥੇ ਖੜਾ ਲੈਣਾ ਮੈਂ।
ਕਿਹਦਾ
ਮੈਂ ਕਿਹਾ ਤੂੰ ਲੈ ਜਾ, ਕਹਿੰਦਾ ਮੇਰਾ ਦਾਈ ਧੂਆਂ ਮਾਰੀ ਜਾਂਦਾ।
ਪਲੈਟੀਨਾ ਕਿਹਦਾ ਆ?
ਕਹਿੰਦਾ ਤੂੰ ਲੈ ਜਾ, ਮੈਂ ਕਿਹਾ ਮੇਰਾ ਲੋਕ ਨਹੀਂ ਚੱਲਦਾ ਪਿਆ।
ਪਲੈਟੀਨਾ ਕਿਹਦਾ ਆ?
ਇਹਦੇ
ਇਹਦਾ
ਪਿਆਸ ਲੱਗ ਗਈ ਮੁੰਡੇ ਨੂੰ ਬੋਲ ਬੋਲ ਕੇ, ਮੁੰਡੇ ਨੂੰ ਉੱਪਰ ਪਿਆਸ ਲੱਗ ਗਈ।
ਉਹ ਪਾਣੀ ਪਿਆ ਪਿੱਛੇ।
ਕੰਮ ਤੋਂ ਆਇਆ, ਪਾਣੀ ਨਹੀਂ ਪੀਤਾ।
ਉਹ ਇੱਧਰ ਲੈ ਕੇ ਆ ਗਿਆ ਇਹਨੂੰ।
ਚਲੋ
ਹੋਰ ਕੀ
ਓਏ ਯਾਰ,
ਭਾਈ, ਹੋ ਗਿਆ ਭਾਈ।
ਗਿਆਨੀ ਨਹਾਤਾ ਹੈ?
ਹੈ ਨਾ।
ਨਹਾਤਾ ਹੈ?
ਆਹ ਦੇਖ ਨਾ ਤੈਨੂੰ ਗੱਲ ਯਾਦ ਆ ਗਈ। ਮੈਨੂੰ ਪਤਾ ਹੀ ਕਹਿੰਦਾ ਪ੍ਰਿੰਸ, ਕਹਿੰਦਾ ਵੀ ਯਾਰ, ਕਹਿੰਦਾ ਵੀ, ਕਹਿੰਦਾ ਮਤਲਬ ਆਓ ਤਿਆਰ ਹੋ ਜਾ, ਕਹਿੰਦਾ ਆਪਾਂ ਜਾਣਾ ਵਾ। ਮੈਂ ਕਿਹਾ ਚੱਲ ਮੈਂ ਜਾਣਾ ਵਾ ਹਨਾ। ਮੈਂ ਕਿਹਾ ਕਹਿੰਦਾ ਮੂੰਹ ਹੱਥ ਧੋ ਲੈਣਾ, ਕਹਿੰਦਾ 2 ਮਿੰਟ ਲੱਗ। ਮੈਂ ਕਿਹਾ ਨਹਾ ਲਾ ਭਰਾਵਾ। ਮੈਂ ਕਿਹਾ, ਕਹਿੰਦਾ ਨਹੀਂ ਮੂੰਹ ਹੱਥ ਧੋ ਲੈਣਾ। ਮੈਂ ਕਹਿੰਦਾ ਕਿਹੜਾ ਵੀ ਤੈਨੂੰ ਪਤਾ ਲੱਗਣਾ। ਐਦਾਂ ਦਾ ਬੰਦਾ ਇਹ। ਚੱਲ ਹੁਣ ਅੱਗੇ ਜਾ ਕੇ ਦਿਖਾਉਂਦੇ ਆਪਾਂ। ਲੜਾਈ ਹੋਈ।
ਮੁੰਡਾ ਵਾ, ਮੁੰਡਾ ਸੀਗਾ ਕੋਈ ਤੇ ਉਹਦੀ ਲੜਾਈ ਹੋਈ ਹੋਣੀ, ਤੇ ਉਹ ਸਿੱਧੀ ਡਾਇਰੈਕਟ ਗਿਆਨੀ ਕੋਲ ਚਲ ਗਿਆ।
ਹਾਂ, ਅੱਛਾ ਅੱਛਾ
ਉਹਨੂੰ ਜਾ ਕੇ ਕਹਿੰਦਾ ਭਾਜੀ ਲੜਾਈ ਹੋ ਗਈ। ਗਿਆਨੀ ਭਾਜੀ ਫੋਨ ਚੋਰ ਆ। ਇਹਨੇ ਪਤਾ ਨਹੀਂ ਕਿਹਨੂੰ ਫੋਨ ਕੀਤਾ, ਕਹਿੰਦਾ ਵੀ ਮੈਨੂੰ, ਕਹਿੰਦਾ ਸਮਾਨ ਚਾਹੀਦਾ।
ਅੱਛਾ ਜੀ।
ਦਾੜੀ ਮੁੱਛ ਵੀ ਨਹੀਂ ਸੀ ਉਦੋਂ। ਦਾੜੀ ਮੁੱਛ ਤੇ ਹੈ ਨਹੀਂ ਸਾਲੇ ਦੀ, ਪੁਰਾਣੀ,
ਅੱਛਾ, ਪੁਰਾਣੀ ਗੱਲ ਆ।
ਬਹੁਤ 5 ਸਾਲ 6 ਸਾਲ ਦੀ ਗੱਲ ਹੈ।
ਬੜੀ ਪੁਰਾਣੀ ਗੱਲ ਆ।
ਅੱਛਾ ਅੱਛਾ, ਫਿਰ?
ਤੇ ਇਹਨੇ ਕਿਸੇ ਨੂੰ ਮੁੰਡੇ ਨੂੰ ਫੋਨ ਕੀਤਾ, ਕਹਿੰਦਾ ਭਾਈ ਲੜਾਈ ਹੋ ਗਈ ਵੀ ਤੁਸੀਂ ਵੀ ਜਾਣਾ ਵਾ।
ਹਾਂ ਹਾਂ
ਤੇ ਉਹ ਮੁੰਡਾ ਕਹਿੰਦਾ ਕੋਈ ਗੱਲ ਨਹੀਂ। ਉਹਨੇ ਪਤਾ ਨਹੀਂ ਕਿਹੜੀ ਜਗ੍ਹਾ ਦੱਸੀ, ਕਹਿੰਦਾ ਉਹਦੇ ਥੱਲੇ ਸਮਾਨ ਪਿਆ, ਕੱਢ ਲਾ।
ਹਾਂ, ਅੱਛਾ
ਇਹਨੇ ਕੀ ਕੀਤਾ, ਕੱਢਿਆ ਜੀ ਉੱਥੋਂ। ਇਹਨੇ ਨਾ ਲੁਕੋਇਆ ਨਾ ਵਾਸਤਾ, ਇਹ ਮੋਟਰਸਾਈਕਲ ਦੇ ਪਿੱਛੇ ਬੈਠੇ ਪੂਰੀ ਫਾਰਮ 'ਚ, ਪੂਰੀ ਪੂਰੀ।
ਅੱਛਾ, ਫੁੱਲ ਫਾਰਮ ਚ ਬਦਮਾਸ਼ੀ ਪੂਰੀ। ਅੱਛਾ ਅੱਛਾ,
ਉਹ ਮੁੰਡਾ ਵੀ ਇਦਾਂ ਦਾ ਹੀ, ਇਹ ਉਹਦੇ ਪਿੱਛੇ ਬਹਿ ਗਿਆ।
ਹਾਂ ਹਾਂ
ਉਹ ਜਦੋਂ ਲੋਕੇਸ਼ਨ ਤੇ ਪਹੁੰਚੇ ਨਾ, ਜਦੋਂ ਲੋਕੇਸ਼ਨ ਤੇ ਪਹੁੰਚੇ, ਮਾਰੀਆਂ ਤਾਂ ਇਹਨਾਂ ਨੇ ਹੈ ਨਹੀਂ, ਨਾ ਉਹਨਾਂ ਕੋ ਵੱਜੀਆਂ ਨਾ ਇਹਨਾਂ ਕੋ ਵੱਜੀਆਂ।
ਹਾਂ, ਅੱਛਾ, ਹਾਂ,
ਉਹ ਕਹਿੰਦੇ ਚਲੋ ਹੁਣ।
ਉਹ ਪਿੱਛੇ ਕੋਈ ਆਂਟੀ ਸੀਗੀ,
ਅੱਛਾ, ਫੇਰ?
ਇਹ ਅੱਗੇ ਨਿਕਲ ਗਏ, ਗੱਲ ਖਤਮ ਹੋ ਗਈ।
ਹਾਂ ਹਾਂ ਹਾਂ
ਉਹ ਪਿੱਛੇ ਆਂਟੀ ਸੀਗੀ, ਉਹਨੇ ਕਿਤੇ ਦੇਖ ਲਿਆ, ਉਹ ਭੱਜੀ ਭੱਜੀ ਆਈ ਇਹਨਾਂ ਕੋਲ।
ਹਾਂ ਹਾਂ,
ਉਹ ਗਿਆਨੀ ਕੋਲ ਆਈ, ਕਹਿੰਦੀ
A few moments later.
ਓਏ ਓਏ,
ਕਹਿੰਦੇ ਗਿਆਨੀ, ਕਹਿੰਦੀ
ਇਹਨੇ ਏਦਾਂ
ਅੱਛਾ,
ਗਿਆਨੀ, ਕਹਿੰਦੀ ਗਿਆਨੀ ਫੋਨ ਨਹੀਂ
ਓਏ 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 ਓਏ, ਯਾਰ ਤੇ ਨਸੀਬ ਲੱਗ ਗਈ ਸੀ।
ਇਹਨੇ
ਓਏ ਯਾਰ, ਤੇਲ ਪਵਾ ਲਈਏ। ਹਾਂ ਬੜਾ ਸਹੀ ਆ ਨਾ ਯਾਰ। ਮੈਂ ਕਿਹਾ ਮੈਂ ਵੀ ਸ਼ੁਰੂ ਕਰਾਂ ਵਲੋਗਿੰਗ ਯਾਰ ਬਣਾਣੀ। ਹਾਲੇ ਤਾਂ ਮੈਨੂੰ ਤਾਂ ਫੋਨ ਵੀ ਨਹੀਂ, ਮੈਨੂੰ ਫੋਨ ਵੀ ਨਹੀਂ ਫੜਨੇ ਆਉਂਦਾ ਹਨਾ।
ਕੋਈ ਨਹੀਂ, ਹੌਲੀ ਹੌਲੀ ਆਈ।
ਆਪਣੇ ਆਪ ਨਾਲ ਹੀ ਗੱਲ ਕਰਨਾ ਬੜਾ ਔਕਵਰਡ ਜਿਹਾ ਹੋ ਜਾਂਦਾ ਵਾ। ਹੁਣ ਆਪਾਂ ਇਦਾਂ ਬੋਲਦੇ ਰਹਿੰਦੇ, ਬੋਲਦੇ ਰਹਿੰਦੇ, ਬੋਲਦੇ ਰਹਿੰਦੇ ਆ, ਪਰ ਬੰਦਾ ਹੈ
ਵਧੀਆ ਕੁੜੀਆਂ ਸਹੀ ਸਹੀ।
ਹੋ ਜੂਗਾ ਨਾ ਕੁਝ ਨਾ ਕੁਝ।
ਉਧਰ
ਉਹ ਇੱਕ ਉਹ ਮੁੰਡਾ ਦੇਖਿਆ, ਇਹਨਾਂ ਨੇ ਵੀ ਦੇਖਿਆ ਹੋਣਾ, ਉਹ ਸੌਰਵ ਜੋਸ਼ੀ। ਮੈਂ ਸਿਰਫ ਉਹਨੂੰ ਹੀ ਫੋਲੋ ਕਰਦਾ, ਹੋਰ ਮਤਲਬ ਕਿਸੇ ਨੂੰ ਦੇਖਿਆ ਨਹੀਂ ਹੈਗਾ। ਉਹ ਮੁੰਡਾ ਦੇ ਵੇਖ ਲਾ ਕਿੰਨਾ,
ਉਹ ਪਹਿਲੇ ਨੰਬਰ ਤੇ ਇੰਡੀਆ 'ਚ।
ਉਹ ਬਹੁਤ ਪਹਿਲਾਂ ਹੁੰਦਾ,
ਹਾਂ ਦੇਖ ਲਾ ਉਹ ਕਿੱਦਾਂ ਦੀ ਉਹਨੂੰ ਬਹੁਤ ਲੋਕ ਟੀਚਰਾਂ ਕਰਦੇ ਸੀ, ਇਕੱਲਾ ਹੀ ਸਾਈਕਲ ਤੇ ਹੀ ਘੁੰਮਦਾ ਹੀ ਰਹਿੰਦਾ।
ਅਖਬਾਰਾਂ ਵੇਚਦਾ ਸੀ ਉਹ, ਦੇਖ ਲਾ, ਅਖਬਾਰਾਂ ਵੇਚਦਾ ਸੀ ਉਹ।
2014 ਤੋਂ ਸ਼ੁਰੂ ਕੀਤਾ ਸੀ ਕਹਿੰਦਾ ਮੈਂ। ਹਾਂ, ਕਹਿੰਦਾ ਉਹ ਘਰ ਦੇ ਉਹਦੇ ਪੇਂਟ ਕਰਦੇ ਸੀ, ਡੈਡੀ ਉਹਦਾ ਪਤਾ ਨਹੀਂ ਚਾਚਾ ਹੁੰਦਾ ਸੀਗਾ, ਤੇ ਉਹ ਦੱਸਦਾ, ਉਹਨੇ ਬੜੀ ਆਪਣੀ ਸਟੋਰੀ ਦੱਸੀ ਆ। ਉਹਨੂੰ ਬੜਾ ਫੋਲੋ ਕਰਦਾ, ਮਤਲਬ ਉਹਨੂੰ ਹੀ ਦੇਖਦਾ ਮੈਂ, ਉਹਦੇ ਵਲੋਗ ਦੇਖਦਾ, ਹੋਰ ਕਿਸੇ ਦੇ ਵਲੋਗ ਸਮਝ ਨਹੀਂ ਆਉਂਦੇ ਨਾ ਦੇਖਦਾ ਮੈਂ। ਪਰ ਉਹ ਨਾ ਇੱਕ ਬੰਦਾ ਹੁੰਦਾ ਨਾ, ਬੰਦਾ ਕਹਿੰਦਾ ਹੁੰਦਾ ਕਿ ਵੀ ਚੀਜ਼ ਦੱਸਦਾ ਹੁੰਦਾ, ਬੰਦੇ ਨੂੰ ਲੱਗਦਾ ਹੁੰਦਾ ਕਿ ਵਾਕਈ ਕਿ ਸੱਚ ਆ, ਮਤਲਬ ਚੀਜ਼।
ਉਹਦੇ ਨਾਲ ਨਾ ਕਦੀ ਗਾਲ ਕੱਢਦਾ ਸੀ ਗਾਲ ਉਹਨੇ ਕਦੀ ਗਾਲ ਨਹੀਂ ਕੱਢੀ ਕਿਸੇ ਨੂੰ।
ਗਾਲ ਵੀ ਨਹੀਂ ਕੱਢੀ, ਦੇਖ ਲਾ। ਨਾਲੇ ਫੈਮਿਲੀ ਨਾਲ ਬਹਿ ਕੇ ਦੇਖ
ਨਾ ਹੀ ਕੋਈ ਦਾਰੂ, ਨਾ ਹੀ
ਨਾ ਦਾਰੂ।
ਸਕਦੇ ਹੋ ਉਹਦੇ ਵਲੋਗ, ਕੁਛ ਵੀ ਨਹੀਂ, ਬਹੁਤ ਜੈਨੂਅਨ ਚੀਜ਼ ਆ, ਬਹੁਤ ਜ਼ਿਆਦਾ।
ਹਾਂ, ਪਰ ਆ ਉੱਥੇ ਇੱਕ ਮਿੰਟ, ਉੱਧਰ ਦਾ ਕੀ ਚੀਜ਼ ਆ, ਉੱਧਰ ਦਾ ਕੀ ਚੀਜ਼ ਆ? ਉਹ ਕੀ, ਉਹ ਗੱਡੀਆਂ ਵਧੀਆ ਲਿਆਂਦਾ, ਵਧੀਆ ਵਧੀਆ ਗੱਡੀਆਂ, ਹੁਣ ਅਮੀਰ ਹੋ ਗਏ, ਹੁਣ ਜ਼ਿਆਦਾ ਲੋਕੀ ਤਾਂ ਦੇਖਦੇ ਆ ਵੀ ਅਲੱਗ ਅਲੱਗ ਵਧੀਆ ਘੁੰਮਦਾ
ਹਾਂ
ਪੈਸਾ
ਜਗ੍ਹਾ 'ਚ
ਹਾਂ,
ਪੈਸਾ।
ਮਹਿੰਗੇ ਪੈਸੇ ਨਾਲ ਪੈਸਾ ਬਣਾ ਰਿਹਾ ਉਹ।
ਕਹਿੰਦਾ ਕਿ ਜਦੋਂ ਮੈਂ ਵਲੋਗਿੰਗ ਕਰਦਾ, ਹਾਂ ਬਸ ਉਹ ਕਹਿੰਦਾ ਜਦੋਂ ਮੈਂ ਵਲੋਗਿੰਗ ਕਰਦਾ ਸੀ ਨਾ, ਕਹਿੰਦਾ ਸਾਰੇ ਮੈਨੂੰ ਨਾ ਕਹਿੰਦੇ ਹੁੰਦੇ ਸੀ ਆਪਣੇ ਨਿਆਣਿਆਂ ਨੂੰ ਕਿ ਵੀ ਇਹਦੇ ਨਾਲ ਨਾਲ ਨਾ ਘੁੰਮੋ, ਏਦਾਂ ਕੁਛ ਨਾ ਕਰੋ, ਇਹ ਤਾਂ ਏਦਾਂ ਵਾ ਉਦਾਂ ਇਹ ਉਹ।
ਆਹ ਗੱਲ
ਕਹਿੰਦਾ ਅੱਜ ਮੈਨੂੰ ਕਹਿੰਦਾ ਦੇਖ ਕੇ ਕਹਿੰਦਾ वही लोग ना वो कर रहे व्लॉग चैनल बनाया हुआ है, ਕਹਿੰਦਾ पर मैं किसी के साथ नहीं बनाऊंगा।
ਕੱਲਾ ਹੀ ਆ ਸੀ।
ਚੱਲ ਬਈ ਖਿੱਚ ਦੋ ਫਿਰ, ਹੁਣ ਤੁਹਾਨੂੰ ਸਿੱਧਾ ਆਪਾਂ ਦਿਖਾਉਂਦੇ ਆ ਰਾਜਾ ਸਾਹਿਬ। ਹੁਣ ਜਾ ਕੇ ਮੱਥਾ ਟੇਕਿਆ। ਟਾਈਮ ਕਿੰਨਾ ਹੋ ਗਿਆ ਵਾ? ਟਾਈਮ ਦੇਖੀ ਮਾੜਾ ਜਿਹਾ।
ਭਾਈ ਆਪਣਾ ਹੋ ਗਿਆ 1 ਵੱਜ ਗਿਆ ਪੂਰੇ ਭਾਈ,
1 ਵੱਜ ਗਿਆ ਆਪਾਂ ਤੇ ਆਪਾਂ ਨੂੰ ਕਿੰਨਾ ਟਾਈਮ ਲੱਗ ਗਿਆ ਮੱਥਾ ਟੇਕਦੇ ਟੇਕਦੇ। ਭੀੜ ਬਹੁਤ ਸੀਗੀ ਯਾਰ, ਬਹੁਤ ਜ਼ਿਆਦਾ ਭੀੜ ਸੀ।
ਘੰਟੇ ਕੁ ਲੱਗ ਗਏ।
ਚਲ ਨਾਲੇ ਅੱਜ ਵੈਸੇ ਮੇਲਾ ਵੀ ਅੱਜ ਲਾਸਟ ਹੀ ਸੀਗਾ ਤੇ ਹਾਂ ਦਰਸ਼ਨ ਹੋ ਗਏ।
ਚਲੋ ਦਰਸ਼ਨ ਤਾਂ ਹੋ ਗਏ।
ਆਪਾਂ ਮੈਂ ਪਹਿਲਾਂ ਵੀ ਆਇਆ ਸੀ ਨਾ, ਮੈਂ ਪਹਿਲਾਂ ਵੀ ਆਇਆ ਸੀ, ਮੈਂ ਮਤਲਬ ਕੱਲ ਪਰਸੋਂ ਵੀ ਆਇਆ ਮੈਂ, ਤੇ ਮੇਰਾ ਉਦੋਂ ਮੱਥਾ ਟੇਕਿਆ ਨਹੀਂ ਗਿਆ ਹੈਗਾ, ਤੇ ਤਾਂ ਮੈਨੂੰ ਲੱਗਿਆ ਸ਼ਾਇਦ ਅੱਜ ਵੀ ਨਹੀਂ ਟੇਕਿਆ ਜਾਣਾ ਹੈਗਾ, ਪਰ ਨਹੀਂ, ਮੱਥਾ ਟੇਕਿਆ ਗਿਆ ਮੇਰਾ, ਦਰਸ਼ਨ ਹੋ ਗਏ ਮੈਨੂੰ, ਬਹੁਤ ਵਧੀਆ ਰਿਹਾ।
ਗੱਡੀਆਂ ਲੈ ਮੋਬਾਈਲ ਨਾ ਤਾਂ
ਹੁਣ ਫਟਾਫਟ ਘਰੇ ਚੱਲਦੇ ਆ, ਪਹੁੰਚਦੇ ਆ, ਨੀਂਦਰ ਚੜ ਰਹੀ ਆ ਫਿਰ। ਪਹੁੰਚ ਗਿਆ ਸੁਭਾਸ਼ ਨਗਰ, ਸਾਡਾ ਮੱਛੀ ਚੌਂਕ। ਇਹ ਮੱਛੀ ਚੌਂਕ ਹੈ ਆਪਣਾ, ਮੱਛੀ ਚੌਂਕ। ਓਹੋ, ਟਾਈਮ ਕਿੰਨਾ ਹੋ ਗਿਆ ਬਾਈ?
ਹਾਂਜੀ, ਹੋ ਗਿਆ ਭਾਈ ਆਪਣੇ 2 ਵਜੇ ਗਏ ਭਾਈ।
2 ਵੱਜ ਗਏ।
2 ਵੱਜ ਗਏ ਨਾ, ਆਪਾਂ ਨੂੰ ਵਾਹਵਾ ਟਾਈਮ ਲੱਗ ਗਿਆ ਆਂਦੇ ਆਂਦਿਆਂ ਨੂੰ। ਚਲੋ ਘਰ ਜਾ ਕੇ ਕਰਦੇ ਆ ਫਿਰ ਵਲੋਗ the and. ਇਸ ਟਾਈਮ ਕਿੰਨਾ ਖਾਲੀ ਰੋਡ ਹੈ ਨਾ, ਤੇ ਸਵੇਰੇ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਮਿਲਦੀ।
ਹੱਥ ਨਾਲ ਲਓ ਭਾਈ।
ਚੰਗਾ ਜੀ ਚੰਗਾ, ਬਾਏ ਬਾਏ, ਟਾਟਾ।
ਠੀਕ ਹੈ ਭਾਈ।
ਬਾਏ।
ਰੁਮਾਲ ਲਾ ਦੋ ਹੁਣ, ਹਲੇ ਵੀ ਬਾਬਿਆਂ ਦੇ ਬੈਠੇ ਹੋਏ ਆ।
ਘਰੇ ਜਾ ਕੇ ਉਤਰਨੇ ਜੀ।
ਚਲੋ ਬਈ ਆਪਾਂ ਵਲੋਗ ਦਾ ਕਰਦੇ ਆ ਐਂਡ ਹਨਾ। ਆਪਣੀ ਪਹਿਲੀ ਸ਼ੁਰੂਆਤ ਸੀਗੀ, ਜਿੱਦਾਂ ਦਾ ਵੀ ਹੋਇਆ, ਜਿੱਦਾਂ ਦਾ ਵੀ ਲੱਗਿਆ ਹਨਾ, ਦੇਖਿਓ, ਹਾਸਿਓ ਨਾ, ਮਜ਼ਾਕ ਨਾ ਕਰਿਓ ਸਾਡਾ।
ਐਂਡ ਕਰਦੇ ਆ। ਹਾਂਜੀ ਭਾਈ। ਹਾਂਜੀ, ਬਿਲਕੁਲ।
ਤੇ ਬਸ ਠੀਕ ਆ, ਕਰਦੇ ਆ ਸਮਾਪਤੀ। ਕੀ ਕਹਿਣਾ, ਗੁੱਡ ਨਾਈਟ ਹਨਾ। ਚਲੋ ਚਲੋ।